ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਪਿੰਡ ਭਾਈ ਰੂਪੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਪਖੰਡੀ ਸਾਧ ਦਾ, ਜੋ ਸੱਪ ਦੀ ਜੂਨ ਹੰਢਾ ਰਿਹਾ ਸੀ, ਉਸ ਦਾ ਉਧਾਰ ਕੀਤਾ। ਆਓ ਵੀਡੀਓ ਨੂੰ ਅਖੀਰ ਤੱਕ ਸੁਣੀਏ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਦੀਨੇ ਦੇ ਸਥਾਨ ਤੇ ਰਾਏ ਜੋਧ ਨੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੂਹ ਦਿੱਤੀ ਕਿ ਭਾਈ ਰੂਪੇ ਤੋਂ ਲਹਿੰਦੇ ਵਾਲੇ ਪਾਸੇ ਦੋ ਮੀਲ ਤੇ ਪਾਣੀ ਦੀ ਢਾਬ ਹੈ। ਪਾਤਸ਼ਾਹ ਸਿੰਘਾਂ ਸਮੇਤ ਇਸ ਸਥਾਨ ਤੇ ਆ ਗਏ। ਕਾਬਲ ਦਾ ਰਹਿਣ ਵਾਲਾ ਸੇਠ ਕਰੋੜੀ ਮਲ ਗੁਰੂ ਜੀ ਨੂੰ ਭਾਲਦਾ ਹੋਇਆ ਮਾਝੇ ਦੁਆਬੇ ਵਿੱਚ ਜੀ ਹੁੰਦਾ ਹੋਇਆ ਇਸ ਸਥਾਨ ਤੇ ਆ ਪੁੱਜਾ ਅਤੇ ਮਹਾਰਾਜ ਜੀ ਦੇ ਚਰਨੀਂ ਢਹਿ ਕੇ ਰੋਣ ਲੱਗਾ ਅਤੇ ਬੇਨਤੀ ਕਰਨ ਲੱਗਾ, ਮਹਾਰਾਜ, ਸੰਗਤ ਨੇ ਦਸਵੰਧ ਦੀ ਸੇਵਾ ਵਿੱਚੋਂ ਅਰਬੀ ਨਸਲ ਦੇ ਬਹੁਤ ਸੋਹਣੇ ਘੋੜੇ ਦਿਲਬਾਗ ਅਤੇ ਗੁਲਬਾਗ ਆਪ ਜੀ ਨੂੰ ਭੇਟਾ ਕਰਨ ਲਈ ਭੇਜੇ ਸਨ, ਜੋ ਰਸਤੇ ਵਿੱਚ ਮੁਗਲ ਫੌਜਾਂ ਨੇ ਖੋਹ ਲਏ ਅਤੇ ਲਾਹੌਰ ਦੇ ਸੂਬੇਦਾਰ ਅਨਾਇਤ ਖਾਨ ਕੋਲ ਭੇਜ ਦਿੱਤੇ ਹਨ। ਸਤਿਗੁਰੂ ਜੀ ਨੇ ਬਾਬਾ ਬਿਧੀ ਚੰਦ ਨੂੰ ਘੋੜੇ ਵਾਪਸ ਲਿਆਉਣ ਦੀ ਸੇਵਾ ਲਾਈ। ਬਾਬਾ ਬਿਧੀ ਚੰਦ ਨੇ ਦੋਵੇਂ ਘੋੜੇ ਕਿਲ੍ਹੇ ਵਿੱਚੋਂ ਛੁਡਵਾ ਕੇ ਪਾਤਸ਼ਾਹ ਜੀ ਕੋਲ ਇਸ ਪਵਿੱਤਰ ਸਥਾਨ ਤੇ ਲਿਆਂਦੇ ਸਨ। ਇਸੇ ਸਥਾਨ ਤੇ ਪਾਤਸ਼ਾਹ ਜੀ ਨੂੰ ਬਾਬਾ ਬਿਧੀ ਚੰਦ ਅਤੇ ਹੋਰਨਾਂ ਸੰਗਤਾਂ ਨੇ ਦੱਸਿਆ ਕਿ ਮਹਾਰਾਜ, ਮੁਗਲ ਬਾਦਸ਼ਾਹ ਨੇ ਲੱਲਾ ਬੇਗ ਨੂੰ ਪੈਂਤੀ ਹਜ਼ਾਰ ਫੌਜ ਦੇ ਕੇ ਮਾਲਵੇ ਵੱਲ ਤੋਰ ਦਿੱਤਾ ਹੈ। ਪਾਤਸ਼ਾਹ ਜੀ ਨੇ ਬਾਬਾ ਬਿਧੀ ਚੰਦ ਨੂੰ ਕਿਹਾ, ਜੰਗ ਤਾਂ ਆਪਾਂ ਇੱਥੇ ਹੀ ਲੜਨੀ ਸੀ, ਪਰ ਇਹ ਪਿੰਡ ਭਾਈ ਰੂਪਾ ਆਪਾਂ ਮੋੜੀ ਗੱਡ ਕੇ ਵਸਾਇਆ ਹੈ। ਫਿਰ ਪਾਤਸ਼ਾਹ ਜੀ ਨੇ ਮਹਾਰਾਜ ਵਿਖੇ ਜੰਗ ਦੀ ਮੋਰਚਾਬੰਦੀ ਕਰ ਲਈ। ਮਹਾਰਾਜ ਦੇ ਅਸਥਾਨ ਪਰ ਬਹੁਤ ਭਿਆਨਕ ਜੰਗ ਹੋਈ, ਅਸਮਾਨ ਵੀ ਲਾਲ ਹੋ ਉੱਠਿਆ। ਮਹਾਰਾਜ ਦੇ ਅਸਥਾਨ ਤੇ ਪਾਤਸ਼ਾਹ ਜੀ ਦੇ ਆਪਦੇ ਚਾਰ ਤੋਂ ਪੰਜ ਹਜ਼ਾਰ ਸਿੱਖਾਂ ਦੀ ਗਿਣਤੀ ਨਾਲ ਹੀ ਲੱਲਾ ਬੇਗ ਅਤੇ ਉਸਦੀ ਪੈਂਤੀ ਹਜ਼ਾਰ ਦੀ ਫੌਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਜੰਗ ਵਿੱਚ ਫਤਿਹ ਹੋਈ। ਜੰਗ ਵਿੱਚ ਹੋਏ ਫੱਟੜ ਸਿੰਘਾਂ ਦੀ ਗਿਣਤੀ ਅੱਸੀ ਤੋਂ ਸੌ ਦੀ ਗਿਣਤੀ ਦੱਸੀ ਜਾਂਦੀ ਹੈ, ਪਰੰਤੂ ਮੁਗਲਾਂ ਦੀ ਗਿਣਤੀ ਪੈਂਤੀ ਹਜ਼ਾਰ ਸੀ। ਪਾਤਸ਼ਾਹ ਇਸ ਪਵਿੱਤਰ ਸਥਾਨ ਤੇ ਛੇ ਮਹੀਨੇ ਨੌ ਦਿਨ ਤੇ ਕੁਝ ਘੜੀਆਂ ਰਹੇ। ਜਿਸ ਕਰੀਰ ਨਾਲ ਦਿਲਬਾਗ ਘੋੜਾ ਬੰਨ੍ਹਿਆ ਸੀ, ਉਹ ਅੱਜ ਵੀ ਮੌਜੂਦ ਹੈ। ਉੱਥੇ ਜੰਡ ਦਾ ਰੁੱਖ ਪੱਥਰ ਪਾੜ ਕੇ ਆਪ ਪ੍ਰਗਟ ਹੋਇਆ ਹੈ ਅਤੇ ਅੱਜ ਵੀ ਸੁਭਾਇਮਾਨ ਹੈ। ਦਰਬਾਰ ਸਾਹਿਬ ਜਿੱਥੇ ਮਹਾਰਾਜ ਪ੍ਰਕਾਸ਼ ਹੈ, ਉੱਥੇ ਥੜਾ ਸਾਹਿਬ ਤੇ ਪਾਤਸ਼ਾਹ ਜੀ ਆਪ ਬਿਰਾਜਦੇ ਸਨ ਅਤੇ ਸੰਗਤਾਂ ਨਾਲ ਬਚਨ ਬਿਲਾਸ ਕਰਿਆ ਕਰਦੇ ਸਨ। ਇੱਕ ਦਿਨ ਦੀਵਾਨ ਦੇ ਵਿੱਚ ਮਹਾਰਾਜ ਜੀ ਸੰਗਤਾਂ ਨੂੰ ਬਚਨ ਬਿਲਾਸ ਕਰ ਰਹੇ ਸਨ ਕਿ ਇੱਕ ਬਹੁਤ ਭਾਰੀ ਅਜਗਰ ਦਰਬਾਰ ਵਿੱਚ ਆਉਣ ਲੱਗਾ। ਸੰਗਤਾਂ ਉੱਠ ਕੇ ਉਸ ਨੂੰ ਮਾਰਨ ਲੱਗੀਆਂ। ਤਦ ਪਾਤਸ਼ਾਹ ਨੇ ਸਿੰਘਾਂ ਨੂੰ ਬੈਠਣ ਲਈ ਕਿਹਾ। ਅਜਗਰ ਨੇ ਗੁਰੂ ਜੀ ਦੇ ਚਰਨਾਂ ਕੋਲ ਆ ਕੇ ਸਿਰੀ ਰੱਖ ਦਿੱਤੀ।
ਮਹਾਰਾਜ ਜੀ ਨੇ ਸੱਜੇ ਪੈਰ ਦੇ ਅੰਗੂਠੇ ਦੇ ਛੂਹਣ ਨਾਲ ਉਹਦੀ ਮੌਤ ਹੋ ਗਈ ਅਤੇ ਉਹ ਪੁੱਠਾ ਹੋ ਗਿਆ। ਉਸਦੇ ਸਰੀਰ ਵਿੱਚੋਂ ਬਹੁਤ ਸਾਰੇ ਕਿਰਮ ਕੀੜੇ ਚੱਲ ਪਏ ਸਨ। ਸੰਗਤਾਂ ਦੇ ਪੁੱਛਣ ਤੇ ਪਾਤਸ਼ਾਹ ਜੀ ਨੇ ਕਿਹਾ, ਇਸ ਤੋਂ ਹੀ ਪੁੱਛ ਲਵੋ। ਉਸ ਮਰੇ ਹੋਏ ਅਜਗਰ ਦੇ ਵਿੱਚੋਂ ਰੂਹ ਪ੍ਰਗਟ ਹੋਈ। ਉਸਨੇ ਆਪਣਾ ਸਾਰਾ ਬਿਰਤਾਂਤ ਸਿੰਘਾਂ ਨੂੰ ਦੱਸਿਆ ਕਿ ਮੈਂ ਸਾਧੂ ਸੀ, ਲੋਕਾਂ ਨੂੰ ਭਰਮ ਵਿੱਚ ਪਾਈ ਰੱਖਿਆ, ਕਿਸੇ ਨੂੰ ਵੀ ਰੱਬ ਬਾਰੇ ਤੇ ਉਹਦੇ ਨਾਮ ਜਪਣ ਵੱਲ ਨਾ ਪ੍ਰੇਰਿਆ, ਸਗੋਂ ਖੁਦ ਨੂੰ ਹੀ ਰੱਬ ਮੰਨਣ ਲਈ ਕਿਹਾ, ਜਿਸ ਕਰਕੇ ਮੈਨੂੰ ਸੱਪ ਦੀ ਜੂਨ ਮਿਲੀ। ਇਹ ਸਾਰੇ ਮੇਰੀ ਸੰਗਤ ਕਰਦੇ ਲੋਕ ਹਨ ਜੋ ਮੈਨੂੰ ਨੋਚ-ਨੋਚ ਖਾ ਰਹੇ ਹਨ। ਮੈਂ ਬਹੁਤ ਲੰਮੇ ਸਮੇਂ ਤੋਂ ਅਕਾਲ ਪੁਰਖ ਦੀ ਉਡੀਕ ਵਿੱਚ ਸੀ ਕਿ ਭੁੱਲ ਬਖਸ਼ਾ ਸਕਾਂ
ਅਤੇ ਹੁਣ ਆਖਿਰਕਾਰ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਛੇਵੇਂ ਸਰੂਪ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਹੋਏ, ਤਦ ਮੈਂ ਇਹਨਾਂ ਕੋਲ ਆਪਣੀ ਭੁੱਲ ਬਖਸ਼ਾਉਣ ਆਇਆ ਹਾਂ। ਇੰਨਾ ਕਹਿ ਕੇ ਉਹ ਲੋਪ ਹੋ ਗਿਆ ਅਤੇ ਸਾਰੀ ਸੰਗਤ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਿਆ ਕਿ ਧੰਨ ਹੋ ਪਾਤਸ਼ਾਹ ਜੀ, ਧੰਨ ਹੋ ਤੁਸੀਂ, ਧੰਨ ਤੁਹਾਡੀ ਕਮਾਈ। ਜਿਸ ਜਗ੍ਹਾ ਤੇ ਮਹਾਰਾਜ ਜੀ ਨੇ ਇਸ ਅਜਗਰ ਦਾ ਉਧਾਰ ਕੀਤਾ ਸੀ, ਅੱਜ ਕੱਲ੍ਹ ਉੱਥੇ ਗੁਰਦੁਆਰਾ ਕਾਲੇ ਬਾਗ ਖਾਂ ਪਾਤਸ਼ਾਹੀ ਛੇਵੀਂ ਅਤੇ ਇਸ ਗੁਰਦੁਆਰੇ ਦੀ ਸੇਵਾ ਗੋਇੰਦਵਾਲ ਸਾਹਿਬ ਵਾਲੇ ਜੋ ਕਾਰ ਸੇਵਾ ਵਾਲੇ ਨੇ ਉਹ ਕਰਵਾ ਰਹੇ ਨੇ। ਸੰਗਤਾਂ ਦੂਰੋਂ ਨੇੜਿਓਂ ਇਸ ਸਥਾਨ ਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਦੇ ਲਈ ਮਹਾਰਾਜ ਜੀ ਦੇ ਦਰ ਤੇ ਨਤਮਸਤਕ ਹੁੰਦੀਆਂ ਹਨ। ਤੁਹਾਨੂੰ ਇਹ ਸਾਖੀ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।